ਬੋਲੇ ਸ਼ੰਕਰ ਭਗਵਾਨ ਕੀ ਜੈ। ਅਸੀਂ ਪਹੁੰਚੇ ਹਾਂ ਕੌਮੀ ਮਾਰਗ ਬਠਿੰਡਾ ਚੰਡੀਗੜ੍ਹ NH 7 ਤੇ, ਜਿੱਥੇ ਹਰ ਸਾਲ ਬਾਬਾ ਸੁਖਾਨੰਦ ਕਾਵੜ ਸ਼ਿਵਰ ਸੇਵਾ ਵੱਲੋਂ ਸ਼ਿਵਰਾਤਰੀ ਦੇ ਮੌਕੇ ਕਾਵੜੀਆਂ ਲਈ ਕੈਂਪ ਲਗਾਇਆ ਜਾਂਦਾ ਹੈ। ਅਸੀਂ ਤੁਹਾਨੂੰ ਸਾਰੇ ਕੈਂਪ ਦਾ ਦ੍ਰਿਸ਼ ਦਿਖਾ ਰਹੇ ਹਾਂ। ਇਹ ਕੈਂਪ ਕਾਵੜੀਆਂ ਲਈ ਕੱਲ੍ਹ ਤੋਂ ਸ਼ੁਰੂ ਹੋ ਚੁੱਕਿਆ ਹੈ। ਸੇਵਾਦਾਰਾਂ ਵੱਲੋਂ ਕਾਵੜੀਆਂ ਲਈ ਅਤੇ ਸ਼ਿਵ ਭੋਲੇ ਦੀ ਚੌਂਕੀ ਲਈ ਟੈਂਟ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਕੱਲ੍ਹ ਤੋਂ ਕਾਵੜੀਆਂ ਲਈ ਲੰਗਰ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਸੀਨੀਅਰ ਪੱਤਰਕਾਰ ਸ਼ਾਮ ਲਾਲ ਜੀ ਗਰਗ, ਉਹ ਵੀ ਲੰਗਰ ਦੇ ਵਿੱਚ ਪਹੁੰਚੇ ਨੇ। ਦੂਜੇ ਪਾਸੇ ਇੱਧਰ ਸਮਾਨ ਕਾਵੜੀਆਂ ਲਈ ਲੰਗਰ ਦਾ ਸੇਵਾਦਾਰ ਲੈ ਕੇ ਆ ਰਹੇ ਨੇ।
35 ਕਹਿੰਦਾ ਉਹਦਾ ਯਾਰ ਜੇ।
ਠੰਡਾ ਪਾਣੀ, ਬਿਸਲਰੀ, ਸਾਡੇ ਡਿੰਪੀ ਪੰਡਤ ਜੀ, ਹੋਰ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਸਾਡੇ ਪ੍ਰਵੀਨ ਜੀ ਗਰਗ, ਉਹ ਵੀ ਲੰਗਰ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਉਹਨਾਂ ਨੇ। ਇਧਰ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੁਹਾਡੀ ਅਸੀਂ ਕਾਵੜੀਆਂ ਨਾਲ ਵੀ ਗੱਲ ਕਰਵਾਵਾਂਗੇ। ਸਾਡੇ ਸ਼ਹਿਰ ਦੇ ਕਾਉਂਸਲਰ ਹਰਦੀਪ ਕੁਮਾਰ ਜੀ ਪੁਰਬਾ, ਜਿਨ੍ਹਾਂ ਨੂੰ ਪਿਆਰ ਨਾਲ ਪੋਪਲ ਵੀ ਕਹਿੰਦੇ ਨੇ, ਉਹ ਵੀ ਕੈਂਪ ਦੇ ਵਿੱਚ ਪਹੁੰਚੇ ਨੇ। ਸਾਡੇ ਸਮਾਜ ਸੇਵੀ ਕਾਉਂਸਲਰ ਧਰਮਪਾਲ ਸ਼ਰਮਾ ਜੀ ਤੇ ਨਾਲ ਉਹਨਾਂ ਦੇ ਪੁੱਤਰ ਰਮਨੀਕ ਸ਼ਰਮਾ ਲੰਗਰ ਪ੍ਰਸ਼ਾਦਾ ਛਕਦੇ ਹੋਏ। ਤੁਹਾਨੂੰ ਅਸੀਂ ਪ੍ਰਬੰਧਕਾਂ ਨਾਲ ਵੀ ਗੱਲ ਕਰਵਾਵਾਂਗੇ। ਤੇ ਇੱਧਰਲੇ ਪਾਸੇ ਸਾਡੇ ਜੋ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਆ, ਉਹ ਵੀ ਸੇਵਾ ਕਰ ਰਹੇ ਨੇ ਸੀਵਰ ਦੇ ਵਿੱਚ। ਸਾਡੇ ਡੀਜੇ ਐਂਡ ਲਾਈਟ ਸਾਊਂਡ ਵਾਲੇ, ਉਹ ਵੀ ਆਪਣਾ ਪ੍ਰਬੰਧ ਕਰ ਰਹੇ ਨੇ। ਇੱਧਰ ਮੇਰੇ ਵੀਰ ਕਾਵੜੀਏ ਗੋਨਿਆਣਾ ਮੰਡੀ ਤੋਂ ਪੈਦਲ ਕਾਵੜ ਲੈ ਕੇ ਇਸ ਕੈਂਪ ਦੇ ਵਿੱਚ ਪਹੁੰਚੇ ਨੇ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾ ਰਹੇ ਹਾਂ।
ਵੀ ਕਦੋਂ ਉਹ ਚੱਲੇ ਉੱਥੋਂ ਕਾਵੜ ਲੈ ਕੇ। ਤੁਹਾਡੀ ਅਸੀਂ ਗੱਲ ਵੀ ਕਰਵਾ ਰਹੇ ਹਾਂ, ਕਰੇਗਾ ਨਾ ਗੱਲ ਤੁਸੀਂ ਕਰੋਗੇ ਆਪ।
ਜੈ ਸ਼ੰਕਰ ਦੀ, ਜੈ ਸ਼ੰਕਰ ਦੀ।
ਜੈ ਸ਼ੰਕਰ ਜੀ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕਦੋਂ ਗਏ ਸੀ, ਕਿੰਨੇ ਦਿਨ ਲੱਗੇ ਤੁਹਾਨੂੰ, ਕਾਹਤੇ ਗਏ ਸੀ, ਵਾਪਸ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ ਤਪਾ? ਹਾਂਜੀ,
ਅਸੀਂ ਜੀ ਅਸੀਂ ਸ਼ਾਮ 11 ਵਾਲੀ ਗੱਡੀ ਗਏ ਸੀ ਗੋਨਿਆਣੇ ਬਠਿੰਡੇ ਤੋਂ।
ਕਿੰਨੇ ਜਣੇ ਹੋ?
ਅਸੀਂ 7 ਜਣੇ ਹਾਂ ਅਤੇ ਮੰਨ ਕੇ ਚੱਲੋ ਅਸੀਂ 3 ਦਿਨਾਂ ਤਿੰਨ, ਸਾਨੂੰ ਚੌਥਾ ਦਿਨ ਆ ਉਰੇ ਅੱਜ।
ਅੱਛਾ ਅੱਛਾ, ਪੈਦਲ ਕਾਵੜ ਵਾਲੇ ਹੋ?
ਪੈਦਲ ਕਾਵੜ ਆ ਜੀ।
ਕਿੰਨੀ ਕਾਵੜ ਲੈ ਕੇ ਆ ਰਹੇ ਹੋ ਤੁਸੀਂ?
ਤਿੰਨ ਕਾਵੜਾਂ ਜੀ, ਝੂਲਾ ਕਾਵੜ ਆ।
ਹੂੰ,
ਪਿੱਛੋਂ ਅਸੀਂ ਖਿੱਚ ਕੇ ਆ ਗਏ, ਹੁਣ ਅਸੀਂ ਵੀ ਆਰਾਮ ਨਾਲ ਜਾਵਾਂਗੇ ਵੀ ਦਿਨ ਪਏ ਵਾਲੇ। ਬਾਬੇ ਦੀ ਮਿਹਰ ਨਾਲ ਅੱਜ ਤੱਕ ਗੋਲੀ ਵੀ ਨਹੀਂ ਲਈ, ਕਿਰਪਾ ਬਹੁਤ ਰਹੀ ਹੈ ਬਾਬੇ ਦੀ, ਨਜ਼ਾਰੇ ਆਈ ਜਾਂਦੇ ਆ ਜੀ।
ਅੱਛਾ, ਠੀਕ ਹੈ। ਇਹ ਆਪਣੇ ਤੁਸੀਂ ਹਰਿਦੁਆਰ ਤੋਂ ਲੈ ਕੇ ਆਏ ਹੋ?
ਨੀਲਕੰਠ ਜਾ ਕੇ ਆਏ ਜੀ।
ਅੱਛਾ, ਨੀਲਕੰਠ ਬਾਬਾ ਤੋਂ ਲੈ ਕੇ ਆਏ ਹੋ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਗੋਨਿਆਣਾ ਮੰਡੀ, ਗੁਰੂ ਨਾਨਕ ਨਗਰ ਜੋਤੇ।
ਗੋਨਿਆਣਾ ਮੰਡੀ ਤੋਂ। ਹੋਰ ਕੀ ਕਹਿਣਾ ਚਾਹੁੰਦੇ ਹੋ ਭਗਤਾਂ ਨੂੰ?
ਭਗਤਾਂ ਨੂੰ ਇਹੀ ਕਹਿਣਾ ਚਾਹੁੰਦਾ, ਬਸ ਪਹਿਲਾਂ ਪਹਿਲਾਂ ਪੜਾਅ ਖਿੱਚੋ ਠੰਡੇ ਠੰਡੇ ਮੌਸਮ 'ਚ, ਬਾਅਦ 'ਚੋਂ ਰੈਸਟ ਕਰੋ, ਗਰਮੀ ਦਾ ਟਾਈਮ ਆ, ਕਿਉਂਕਿ ਅੱਗੇ ਜਾ ਕੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਜੈ ਸ਼ੰਕਰ ਦੀ।
ਠੀਕ ਹੈ। ਹੂੰ। ਇਹ ਸਨ ਗੋਨਿਆਣਾ ਤੋਂ ਜੋ ਕਾਵੜ ਲੈ ਕੇ ਤਪਾ ਸ਼ਿਵਰ ਵਿੱਚ ਪਹੁੰਚੇ ਨੇ। ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਵੀ ਗੱਲ ਕਰਵਾਵਾਂਗੇ। ਬਾਬਾ ਸੁਖਾਨੰਦ ਕਾਵੜ ਸ਼ਿਵਰ ਸੇਵਾ ਵੱਲੋਂ ਪ੍ਰਬੰਧਕਾਂ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ। ਇਹ ਉਹ ਸੇਵਾਦਾਰ ਨੇ ਜੋ ਪਿਛਲੇ ਕਈ ਸਾਲਾਂ ਤੋਂ ਕਾਵੜੀਆਂ ਲਈ ਲੰਗਰ ਦੇ ਵਿੱਚ ਦਿਨ ਰਾਤ ਸੇਵਾ ਕਰਦੇ ਨੇ। ਇੱਥੇ ਸ਼ਿਵ ਭੋਲੇ ਜੀ ਦਾ ਕਈ ਦਿਨ ਗੁਣਗਾਨ ਚੱਲੇਗਾ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਇੱਧਰਲੇ ਪਾਸੇ ਆ ਜਾਓ। ਸਾਡੇ ਕਰਨ ਜੀ ਨਾਲ ਇਹਨਾਂ ਦਾ ਕੈਂਪ ਬਾਰੇ ਕੀ ਕਹਿਣਾ ਹੈ? ਹਾਂਜੀ ਕਰਨ ਜੀ, ਆ ਜਾਓ ਇੱਧਰ, ਛੱਡ ਦਿਓ, ਆ ਜਾਓ ਨਾਲ ਆ ਜਾਓ।
ਇੱਧਰ ਆ ਜਾਓ। ਹਰ ਹਰ ਮਹਾਦੇਵ। ਇਹ ਸ਼ਿਵਰ
ਹਾਂਜੀ, ਕੈਂਪ ਬਾਰੇ ਸਾਨੂੰ ਸਾਰੀ ਜਾਣਕਾਰੀ ਦਿਓ।
ਵਿੱਚ ਕਾਵੜੀਆਂ ਲਈ ਰਹਿਣ ਸਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ। ਇਸ ਦਾ ਸਹਿਯੋਗ ਮੰਡੀ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸ਼ਿਵਰ ਲਗਾਇਆ ਜਾਂਦਾ ਹੈ।
ਇਹ ਕੈ ਤੋਂ ਕੈ ਤੱਕ ਚੱਲੇਗਾ ਜੀ?
ਇਹ ਸ਼ਿਵਰ 30 ਤਰੀਕ ਤੋਂ ਲੈ ਕੇ 2 ਤਰੀਕ ਤੱਕ ਚੱਲੇਗਾ ਜੀ।
ਅੱਛਾ ਜੀ। ਤੇ ਭੋਲੇ ਜੀ ਦੀ ਚੌਂਕੀ
ਭੋਲੇ ਦੀ ਚੌਂਕੀ 31 ਤਰੀਕ ਨੂੰ ਸ਼ਾਮ ਨੂੰ 7 ਵਜੇ ਸ਼ੁਰੂ ਹੋਊਗੀ। ਇਹ ਸਿੰਗਰ ਵਿਕਰਮ ਰਾਠੌਰ ਬਰਨਾਲੇ ਵਾਲੇ ਕਰਨਗੇ ਜੀ।
ਤੇ ਜਿਹੜਾ ਤੁਹਾਡਾ ਇਹ ਕੈਂਪ ਹੈ ਜੀ, ਸ਼ਿਵਰ ਹੈ, ਇਹਨੂੰ ਕਿੰਨਾ ਸਮਾਂ ਹੋ ਗਿਆ ਚੱਲਦੇ ਨੂੰ?
ਇਹਨੂੰ ਸਮਾਂ ਤਾਂ ਜੀ 7-8 ਸਾਲ ਹੋ ਗਏ ਜੀ। ਹਾਂ, ਸਾਲ 'ਚ 2 ਵਾਰੀ ਲੱਗ ਰਿਹਾ ਜੀ।
7-7 ਸਾਲ ਤੋਂ ਲਗਾਤਾਰ ਚੱਲ ਰਿਹਾ, ਪੂਰਾ ਸਹਿਯੋਗ ਮਿਲ ਰਿਹਾ।
ਪੂਰਾ ਸਹਿਯੋਗ ਮੰਡੀ ਨਿਵਾਸੀਆਂ ਦੇ ਸਹਿਯੋਗ ਨਾਲ ਪੂਰਾ ਵਧੀਆ ਚੱਲ ਰਿਹਾ ਜੀ।
ਠੀਕ ਹੈ। ਹੋਰ ਕੀ ਕਹਿਣਾ ਚਾਹੁੰਦੇ ਹੋ ਸ਼ਿਵ ਭਗਤਾਂ ਨੂੰ?
ਹੋਰ ਤਾਂ ਬਸ ਸ਼ਿਵ ਭਗਤਾਂ ਦੀ ਵੀ ਇਹੀ ਹੈ, ਬਸ ਮੰਡੀ ਨਿਵਾਸੀਆਂ ਦੇ ਸਹਿਯੋਗ ਨਾਲ ਪੂਰਾ ਵਧੀਆ ਸ਼ਿਵਰ ਚੱਲ ਰਿਹਾ। ਕਾਵੜੀਏ ਹੁੰਮ ਹੁਮਾ ਕੇ ਸਾਡੇ ਸ਼ਿਵਰ 'ਚ ਪਹੁੰਚ ਰਹੇ ਆ।
ਇਹ ਸਨ ਕੈਂਪ ਦੇ ਪ੍ਰਬੰਧਕ ਕਰਨ ਜੀ, ਜਿਨ੍ਹਾਂ ਨੇ ਸਾਰੇ ਕੈਂਪ ਦੀ ਸਾਨੂੰ ਜਾਣਕਾਰੀ ਦਿੱਤੀ। ਅਸੀਂ ਵੀ ਸ਼ਹਿਰ ਨਿਵਾਸੀਆਂ, ਪਿੰਡ ਨਿਵਾਸੀਆਂ ਨੂੰ ਅਪੀਲ ਕਰਦੇ ਆ ਕਿ ਇਸ ਕੈਂਪ ਵਿੱਚ, ਸ਼ਿਵਰ ਵਿੱਚ ਜ਼ਰੂਰ ਆਓ ਇੱਕ ਵਾਰ। ਜਿੰਨਾ ਵੀ ਸ਼ਰਧਾ ਸਮਾਨ ਸਹਿਯੋਗ ਕੀਤਾ ਜਾ ਸਕਦਾ ਹੈ, ਉਹ ਕਰੋ। ਬਾਕੀ ਅਗਲੀ ਵੀਡੀਓ ਤੁਹਾਨੂੰ ਬਹੁਤ ਜਲਦੀ ਦਿਖਾਵਾਂਗੇ। ਜੈ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ।